ਵਫਾਦਾਰ ਹੈ ਮਿੱਟੀ ਪੰਜਾਬ ਵਾਲੀ, ਵਫਾਦਾਰ ਹੈ ਖੂਨ ਪੰਜਾਬੀਆਂ ਦਾ। ਕੀ ਤੁਸੀਂ ਵਫਾਦਾਰ ਹੋ ਪਾਕਿਸਤਾਨ ਦੇ ਨਾਲ ਇਸ ਟਾਈਮ? ਜੋ ਹਾਲਾਤ ਚੱਲ ਰਹੇ ਨੇ, PTI ਤੁਹਾਡੇ ਖਿਲਾਫ ਵੀਡੀਓ ਪਾ ਰਹੇ ਨੇ।
ਜੇਹੜੀ ਮਿੱਟੀ ਤੁਹਾਡੀ ਹੁੰਦੀ ਏ, ਉਹ ਤੁਹਾਡੀ ਮਾਂ ਹੁੰਦੀ ਏ, ਇਹਦੇ 'ਚ ਕੋਈ ਸ਼ੱਕ ਨਹੀਂ। ਜੀ। ਉੱਥੋਂ ਦੇ ਸਿਸਟਮ ਨੂੰ ਕ੍ਰਿਟੀਸਾਈਜ਼ ਕਰਨਾ, ਕੰਟਰੀ ਦੇ ਨਾਲ ਉਹਦਾ ਕੱਖ ਨਹੀਂ ਹੈ, ਉਹਦਾ ਕੋਈ ਤਾਲੁਕ ਨਹੀਂ ਹੈ। ਮੈਂ ਪਾਕਿਸਤਾਨੀ ਪੈਦਾ ਹੋਇਆ ਸਾਂ, ਪਾਕਿਸਤਾਨੀ ਮਰਾਂਗਾ। ਮੇਰੀ ਪਾਰਟੀ ਜੇਹੜੀ ਹੈ ਉਹ ਪਾਕਿਸਤਾਨ ਹੈ। ਬਿਲਕੁਲ। ਪਾਕਿਸਤਾਨ ਵਾਸਤੇ ਜੇ ਕੋਈ ਚੰਗਾ ਕਰੇਗਾ, ਉਹਦੀ ਤਾਰੀਫ ਕਰ ਦਿਆਂਗੇ। ਪਾਕਿਸਤਾਨ ਵਾਸਤੇ ਕੋਈ ਮਾੜਾ ਸੋਚੇਗਾ, ਉਹਨੂੰ ਕ੍ਰਿਟੀਸਾਈਜ਼ ਕਰ ਦਿਆਂਗੇ।
ਪਾਕਿਸਤਾਨ ਛੱਡ ਕੇ ਆਏ ਹੋ, ਪਾਕਿਸਤਾਨ ਨੂੰ ਅਮਰੀਕਾ ਨੂੰ ਆਣ ਕੇ ਅਡਾਪਟ ਕੀਤਾ, ਲੇਕਿਨ ਦਰਦ ਹੁੰਦਾ ਤਾਂ ਹੀ ਤੁਸੀਂ ਵੀਡੀਓ ਪਾਉਂਦੇ ਹੋ, ਲੋਕਾਂ ਨੂੰ ਬੁਰੀਆਂ ਲੱਗਦੀਆਂ। ਰਾਜਨੀਤੀ ਪਾਕਿਸਤਾਨ ਦੀ ਇਸ ਟਾਈਮ ਕਿੱਧਰ ਜਾ ਰਹੀ ਹੈ? ਲੋਕੀ ਜਿਹੜੇ ਨੇ ਥਰ ਥਰ ਮੱਚੀ ਹੋਈ ਹੈ, ਲੈਪਟਾਪ ਦੇ ਰਹੇ ਨੇ ਬੱਚਿਆਂ ਨੂੰ ਸਕੂਲਾਂ ਦੇ ਵਿੱਚ, ਜਿਹੜੀ ਪੰਜਾਬ ਗਵਰਨਮੈਂਟ ਨੇ ਨਵੀਆਂ ਸਕੀਮਾਂ ਸ਼ੁਰੂ ਕੀਤੀਆਂ, ਉਹਦੇ ਬਾਰੇ ਕੀ ਕਹੋਗੇ? ਐਜੂਕੇਸ਼ਨ ਖੋਹ ਲੋ, ਕਿ ਐਜੂਕੇਸ਼ਨ ਨੂੰ ਲੈ ਕੇ ਕੁਝ ਸਰਕਾਰ ਕਰ ਰਹੀ ਹੈ, ਨਵੀਂ ਗਵਰਨਮੈਂਟ?
ਦੇਖੋ, ਪਿਛਲੇ ਦਿਨਾਂ ਦੇ ਵਿੱਚ ਇੱਕ ਤੇ ਤੁਹਾਡੇ ਵੇਖਣ ਵਾਲਿਆਂ ਨੂੰ ਇਹ ਦੱਸਣਾ ਚਾਹੁੰਦਾ, ਪਾਕਿਸਤਾਨ 3 ਕਰੋੜ ਬੱਚਾ ਪਾਕਿਸਤਾਨ ਸਕੂਲਾਂ 'ਚ ਨਹੀਂ ਜਾ ਰਿਹਾ।
ਵਜ੍ਹਾ?
ਉਹਦੀ ਵਜ੍ਹਾ ਕਿ ਗੁਰਬਤ ਹੈ, ਸਕੂਲ ਕੋਈ ਨਹੀਂ। ਰੋਜ਼ ਉੱਥੇ ਕਦੀ ਗਰੀਸ ਦੀਆਂ ਕਿਸ਼ਤੀਆਂ 'ਚ ਡੁੱਬ ਡੁੱਬ ਕੇ ਮਰਨ ਲੱਗੇ ਨੇ। ਹਾਲਾਤ ਇਤਨੇ ਖਰਾਬ ਨੇ, ਲੇਕਿਨ ਕਿਸੇ ਲੀਡਰ ਨੇ ਅੱਜ ਤੱਕ, ਕਿਸੇ ਲੀਡਰ ਨੇ ਇਹ ਕਿਹਾ ਹੋਏ ਕਿ ਮੈਂ ਇਹਦਾ ਸੁਧਾਰ ਕਰਾਂਗਾ ਜਾਂ ਮੇਰੇ ਕੋਲ ਇਹਦਾ ਹੱਲ ਮੌਜੂਦ ਹੈ, ਕੋਈ ਨਹੀਂ।
3 ਸਾਲ ਇਮਰਾਨ ਖਾਨ ਨੇ ਰਾਜ ਕੀਤਾ ਪਾਕਿਸਤਾਨ ਦੇ ਵਿੱਚ, ਕੀ ਉਹਨਾਂ ਦੇ ਸਰਕਾਰ, ਉਹਨਾਂ ਦੇ ਮੰਤਰੀ ਉਹਨਾਂ ਦੇ ਆਪਣੇ ਸੀ ਜਾਂ ਕਿਸੇ ਦੇ? ਥੋੜ੍ਹਾ ਜਿਹਾ ਸਮਝਾਓ।
ਨਹੀਂ, ਸਾਰੇ ਆਪਣੇ ਉਹਨਾਂ ਦੀ ਪਾਰਟੀ ਦੇ ਸੀ।
ਫਿਰ ਕੰਮ ਕਿਉਂ ਨਹੀਂ ਹੋਇਆ 3 ਸਾਲਾਂ 'ਚ?
ਕੰਮ ਬਸ ਉਹਨਾਂ ਦੇ ਕੰਮ ਕਰਪਸ਼ਨ ਦਾ ਹੋਇਆ, ਲੁੱਟ ਪਾਈ ਉਹਨਾਂ ਨੇ।
ਸਤਿ ਸ਼੍ਰੀ ਅਕਾਲ, ਆਦਾਬ, ਸਲਾਮ, ਦੇਸ਼ ਵਿਦੇਸ਼ ਦੇ ਮੁੱਦਿਆਂ ਦੇ ਵਿੱਚ ਤੁਹਾਡਾ ਸਵਾਗਤ ਹੈ। ਹਰ ਵੀਕ ਦੀ ਤਰ੍ਹਾਂ ਅਸੀਂ ਕਿਸੇ ਨਵੀਂ ਸ਼ਖਸੀਅਤ ਨਾਲ ਤੁਹਾਨੂੰ ਮਿਲਾਉਂਦੇ ਰਹਿੰਦੇ ਹਾਂ। ਜੋ ਅੱਜ ਸਾਡੇ ਨਾਲ ਸ਼ਖਸੀਅਤ ਬੈਠੇ ਹੋਏ ਨੇ, ਕਿਸੇ ਨਾਮ ਦੇ ਮੁਹਤਾਜ ਨਹੀਂ। Political analyst Donald Trump Republic Party ਦੇ ਨਾਲ ਮੁਸਲਿਮ ਆਫ ਅਮਰੀਕਾ ਨੂੰ ਰਨ ਕਰਦੇ ਨੇ। ਤਾਰੜ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ amazing TV ਦੇ ਵਿੱਚ।
Thank you so much. ਸਭ ਤੋਂ ਪਹਿਲੇ ਤਾਂ ਤੁਹਾਡੇ ਵੇਖਣ ਵਾਲਿਆਂ ਨੂੰ ਹੈਪੀ ਲੋਹੜੀ। ਬੜੀ ਅੱਜ ਦੋਵਾਂ ਪਾਸੇ ਪੰਜਾਬ ਦੇ ਵਿੱਚ, ਲਹਿੰਦੇ ਚੜ੍ਹਦੇ ਪੰਜਾਬ ਦੋਵਾਂ ਪਾਸੇ ਲੋਹੜੀ ਦੇ ਦਿਹਾੜੇ ਨੇ ਔਰ ਦੁਨੀਆ ਸੈਲੀਬ੍ਰੇਟ ਕਰ ਰਹੀ ਹੈ। ਕੁੰਭ ਦਾ ਮੇਲਾ ਹੈ, ਰੌਣਕਾਂ ਬਣੀਆਂ ਪਈਆਂ ਨੇ ਉੱਥੇ ਵੀ।
ਜੀ, ਕਹਿੰਦੇ ਨੇ ਕਿ ਵਫਾਦਾਰ ਹੈ ਮਿੱਟੀ ਪੰਜਾਬ ਵਾਲੀ, ਵਫਾਦਾਰ ਹੈ ਖੂਨ ਪੰਜਾਬੀਆਂ ਦਾ। ਕੀ ਤੁਸੀਂ ਵਫਾਦਾਰ ਹੋ ਪਾਕਿਸਤਾਨ ਦੇ ਨਾਲ ਇਸ ਟਾਈਮ? ਜੋ ਹਾਲਾਤ ਚੱਲ ਰਹੇ ਨੇ, PTI ਤੁਹਾਡੇ ਖਿਲਾਫ ਵੀਡੀਓ ਪਾ ਰਹੇ ਨੇ।
ਵੇਖੋ, ਦੋ ਚੀਜ਼ਾਂ ਨੇ। ਤੁਸੀਂ ਜਿਹੜਾ ਇੱਕ ਕੁਐਸਚਨ ਦੇ ਵਿੱਚ ਦੋ ਕੁਐਸਚਨ ਕੀਤੇ ਨੇ। ਸਭ ਤੋਂ ਪਹਿਲੇ ਤੇ ਪਾਕਿਸਤਾਨ ਜਿਹੜੀ ਨਾ ਮੇਰੀ ਮਾਦਰੇ ਮਿੱਲਤ, ਮੇਰੀ ਮਾਂ ਹੈ ਸਭ ਤੋਂ ਪਹਿਲੇ ਤੇ। ਬਿਲਕੁਲ। ਜਿਹੜੀ ਮਿੱਟੀ ਤੁਹਾਡੀ ਹੁੰਦੀ, ਉਹ ਤੁਹਾਡੀ ਮਾਂ ਹੁੰਦੀ ਹੈ, ਇਹਦੇ 'ਚ ਕੋਈ ਸ਼ੱਕ ਨਹੀਂ। ਜੀ। ਉੱਥੋਂ ਦੇ ਸਿਸਟਮ ਨੂੰ ਕ੍ਰਿਟੀਸਾਈਜ਼ ਕਰਨਾ, ਕੰਟਰੀ ਦੇ ਨਾਲ ਉਹਦਾ ਕੱਖ ਨਹੀਂ ਹੈ, ਉਹਦਾ ਕੋਈ ਤਾਲੁਕ ਨਹੀਂ ਹੈ। ਮੈਂ ਪਾਕਿਸਤਾਨੀ ਪੈਦਾ ਹੋਇਆ ਸਾਂ, ਪਾਕਿਸਤਾਨੀ ਮਰਾਂਗਾ। ਜੀ। ਦੂਜੀ ਜਿਹੜੀ ਤੁਸੀਂ ਦੂਜਾ ਕੁਐਸਚਨ ਕੀਤਾ PTI ਦੇ ਲੋਕਾਂ ਦਾ, ਉਹ ਯੂਟਿਊਬਰ ਉਹਨਾਂ ਦੀ ਇਨਕਮ ਦਾ ਹਿੱਸਾ ਹੈ। ਜੀ।
اوہ دیکھو، ਮੇਰਾ اوہناں ਦੇ نال کوئی لینا دینا نہیں ہے۔ ਮੇਰੀ کسے ਪਾਕਿਸਤਾਨ ਦੇ ਵਿੱਚ ਕਿਸੇ ਸਿਆਸੀ ਪਾਰਟੀ ਦੇ ਨਾਲ ਮੇਰੀ ਐਫੀਲੀਏਸ਼ਨ ਨਹੀਂ ਹੈ। ਮੇਰੀ ਪਾਰਟੀ ਜਿਹੜੀ ਹੈ ਉਹ ਪਾਕਿਸਤਾਨ ਹੈ। ਬਿਲਕੁਲ। ਪਾਕਿਸਤਾਨ ਵਾਸਤੇ ਜਿਹੜਾ ਕੋਈ ਚੰਗਾ ਕਰੇਗਾ, ਉਹਦੀ ਤਾਰੀਫ ਕਰ ਦਿਆਂਗੇ। ਪਾਕਿਸਤਾਨ ਵਾਸਤੇ ਕੋਈ ਮਾੜਾ ਸੋਚੇਗਾ, ਉਹਨੂੰ ਕ੍ਰਿਟੀਸਾਈਜ਼ ਕਰ ਦਿਆਂਗੇ।
ਦਰਦ ਹੈਗਾ ਪੰਜਾਬ ਵਾਸਤੇ, ਪੰਜਾਬੀਆਂ ਵਾਸਤੇ, ਪਾਕਿਸਤਾਨ ਦੇ ਪੰਜਾਬ ਵਾਸਤੇ।
ਬੇਸ਼ੱਕ, ਇਹਦੇ ਕੋਈ ਸ਼ੱਕ ਨਹੀਂ। ਵੇਖੋ ਨਾ ਜੀ, ਮੈਂ ਪੰਜਾਬੀ ਬੋਲਣਾ, ਮੇਰੀ ਜ਼ਬਾਨ ਪੰਜਾਬੀ ਹੈ, ਮੇਰਾ ਖਾਣਾ ਪੀਣਾ ਪੰਜਾਬੀ, ਮੇਰਾ ਮਿਊਜ਼ਿਕ ਪੰਜਾਬੀ, ਜੀ। ਮੇਰੀ ਮਿੱਟੀ ਪੰਜਾਬੀ, ਮੇਰਾ DNA Punjabi. ਜੀ। ਪਾਕਿਸਤਾਨੀ, ਇਹ ਕਿਵੇਂ ਹੋ ਸਕਦਾ ਕਿ ਮੈਂ ਪਾਕਿਸਤਾਨ ਤੇ ਪੰਜਾਬ ਦੇ ਬਾਰੇ ਚ ਮਾੜੀ ਗੱਲ ਕਰਾਂ? ਹਾਂ, ਹੁਣ PTI, ਤੁਹਾਨੂੰ ਦੱਸਿਆ ਇਹਨਾਂ ਦਾ ਕਾਰੋਬਾਰ ਹੈ। ਇਹ PTI YouTuber ਨੇ ਸਾਰੇ, ਔਰ ਇਹ ਸਾਰੇ ਡਾਲਰਾਂ ਨਾਲ ਅਟੈਚ ਨੇ। ਔਰ ਇਹਨਾਂ ਦਾ ਮੇਰਾ ਨਾਲ ਕੋਈ ਤਾਅਲੁਕ ਨਹੀਂ, ਇਹਨਾਂ ਦਾ ਕੋਈ ਤਾਅਲੁਕ ਨਾ। ਮੈਂ ਕਰਦੇ ਰਹਿਣ ਗੱਲਾਂ, ਮੈਂ ਮਾਈਂਡ ਹੀ ਕਦੀ ਨਹੀਂ ਕੀਤਾ।
ਦਰਦ ਹੁੰਦਾ, ਤੁਸੀਂ ਪੰਜਾਬ, ਪਾਕਿਸਤਾਨ ਛੱਡ ਕੇ ਆਏ ਹੋ, ਪਾਕਿਸਤਾਨ ਨੂੰ ਅਮਰੀਕਾ ਨੂੰ ਆਣ ਕੇ ਅਡਾਪਟ ਕੀਤਾ, ਲੇਕਿਨ ਦਰਦ ਹੁੰਦਾ ਤਾਂ ਹੀ ਤੁਸੀਂ ਵੀਡੀਓ ਪਾਉਂਦੇ ਹੋ, ਲੋਕਾਂ ਨੂੰ ਬੁਰੀਆਂ ਲੱਗਦੀਆਂ।
ਬੁਰੀਆਂ ਲੱਗਦੀਆਂ। ਵੇਖੋ, ਦੋ ਚੀਜ਼ਾਂ ਨੇ। ਇਸ ਟਾਈਮ ਅਗਰ ਵੇਖਿਆ ਜਾਏ ਤੇ PTI ਤੇ TTP ਜਿਹੜੀ ਸਾਡੇ ਤੇ ਇਸ ਟਾਈਮ ਬਹੁਤ ਵੱਡਾ ਮਸਲਾ ਬਣ ਚੁੱਕਾ। ਵੇਖੋ, ਨਾ ਸਿਰਫ ਮੇਰੇ ਪਾਕਿਸਤਾਨੀ ਪੰਜਾਬ ਦੀ ਫਿਕਰ ਹੁੰਦੀ ਮੈਨੂੰ, ਤੇ ਭਾਰਤ ਵਾਲੇ ਪਾਸੇ ਜਿਹੜਾ ਪੰਜਾਬ ਹੈ, ਸਾਡੇ 'ਚ ਫਰਕ ਕੀ ਹੈ? ਕੋਈ ਫਰਕ ਨਹੀਂ।
ਲਹਿੰਦਾ ਚੜ੍ਹਦਾ ਪੰਜਾਬ ਪਹਿਲਾਂ ਇਕੱਠਾ।
ਅਸੀਂ ਭੈਣਾਂ ਭਰਾ ਆਂ। ਬਿਲਕੁਲ। ਇੱਕ ਜ਼ਮੀਨ ਦੇ ਅਸੀਂ ਦੋ ਪੁੱਤਰ ਆਂ। ਬਿਲਕੁਲ। ਮੈਨੂੰ ਤਾਂ ਉਹਨਾਂ ਦੀ ਫਿਕਰ ਵੀ ਹੁੰਦੀ ਹਮੇਸ਼ਾ। ਇੱਥੇ ਕੈਨੇਡਾ 'ਚ ਕਦੀ ਔਖੇ ਹੋਣ ਸਾਡੇ ਪੰਜਾਬੀ ਤੇ ਮੈਨੂੰ ਉਹਨਾਂ ਦੀ ਤਕਲੀਫ ਹੈ, ਨਸ਼ਿਆਂ ਦੀ ਗੱਲ ਹੋਵੇ ਪੰਜਾਬ 'ਚ ਉਹਨਾਂ ਦੀ ਤਕਲੀਫ ਹੁੰਦੀ। ਔਰ ਸਭ ਤੋਂ ਵੱਡੀ ਗੱਲ ਤੁਹਾਨੂੰ ਪਤਾ ਮੇਰਾ ਜਿੰਨਾ ਪਰਲੇ ਭਾਰਤ ਨਾਲ ਤੇ ਪੰਜਾਬ ਨਾਲ ਮੇਰਾ ਤਾਅਲੁਕ ਹੈ, ਮੇਰੇ ਸਾਲ 'ਚ ਇੱਕ ਦੋ ਉੱਥੇ ਫੇਰੇ ਲੱਗਦੇ ਨੇ। ਬਿਲਕੁਲ। ਮੈਨੂੰ ਹਰ ਸ਼ੈ ਦਾ ਪਤਾ ਹੁੰਦਾ ਕਿ ਉਸ ਪਾਸੇ ਕੀ ਹੋ ਰਿਹਾ, ਇੱਧਰ ਕੀ ਹੋ ਰਿਹਾ। ਤੇ ਵੇਖੋ, ਹਮੇਸ਼ਾ ਇਹੀ ਅਰਦਾਸ ਕਰੀਦੀ ਕਿ ਚੜ੍ਹਦੇ ਪਾਸੇ ਰਹਿਣ।
ਤੁਹਾਨੂੰ ਚੜ੍ਹਦਾ ਪੰਜਾਬ ਵੀ ਪਿਆਰ ਕਰਦਾ, ਲਹਿੰਦਾ ਪੰਜਾਬ ਵੀ ਪਿਆਰ ਕਰਦਾ, ਏਦਾਂ ਹੀ ਪੰਜਾਬ ਦਾ ਪਿਆਰ ਤੁਹਾਨੂੰ ਮਿਲਦਾ ਰਹਵੇ, ਅਸੀਂ ਆਸ ਕਰਦੇ ਹਾਂ। ਰਾਜਨੀਤੀ ਪਾਕਿਸਤਾਨ ਦੀ ਇਸ ਟਾਈਮ ਕਿੱਧਰ ਜਾ ਰਹੀ ਹੈ? ਲੋਕੀ ਜਿਹੜੇ ਨੇ ਥਰ ਥਰ ਮੱਚੀ ਹੋਈ ਹੈ, ਲੈਪਟਾਪ ਦੇ ਰਹੇ ਨੇ ਬੱਚਿਆਂ ਨੂੰ ਸਕੂਲਾਂ ਦੇ ਵਿੱਚ, ਜਿਹੜੀ ਪੰਜਾਬ ਗਵਰਨਮੈਂਟ ਨੇ ਨਵੀਆਂ ਸਕੀਮਾਂ ਸ਼ੁਰੂ ਕੀਤੀਆਂ, ਉਹਦੇ ਬਾਰੇ ਕੀ ਕਹੋਗੇ?
ਵੇਖੋ, ਇਸ ਟਾਈਮ ਅਗਰ ਵੇਖਿਆ ਜਾਏ ਤੇ ਸਾਡੇ ਕੱਲ੍ਹ ਪਰਸੋਂ ਵੀ ਸਾਡੇ ਆਰਮੀ ਚੀਫ ਸਾਹਿਬ ਤੇ ਉੱਥੋਂ ਦੀ ਜਿਹੜੀ ਸਿਆਸਤ ਨੇ ਲੋਕਲ, KPK, ਜਿਹੜਾ ਸੂਬਾ افغانستان ਦੇ ਨਾਲ ਲੱਗਦਾ, ਕੱਲ੍ਹ ਉਹਨਾਂ ਨੇ ਉੱਥੇ اک اکٹھ کیتا۔ اوہدے چ اوہناں نے سٹیٹمنٹ دتی، اوہناں نے کہیا جی افغانستان ساڈے افغانی بھرا نیں، ਲੇਕਿਨ اک جیہڑی اوہناں the land جیہڑی ہے، اوتھوں دھرتی استعمال ہوندی ساڈی دہشت گردی ਵਾਸਤੇ، سانوں اوہدے تے ایشو ہے۔ تے اس ਵਕਤ ਅਗਰ ਵੇਖਿਆ ਜਾਏ ਤੇ اوتھے ਪਾਕਿਸਤਾਨ ਦਾ ਜਿਹੜਾ ਸੂਬਾ KPK, اوتھے ਦਹਿਸ਼ਤ ਗਰਦੀ ਦਾ ਰੌਲਾ ਹੈ। جی۔ ਤੁਹਾਨੂੰ ਛੋਟੀ ਜਿਹੀ ਮਿਸਾਲ ਦੇਣਾ ਚਾਹਾਂਗਾ, ਨਵੰਬਰ ਦੇ ਵਿੱਚ, 2024 ਦੇ ਵਿੱਚ, جی۔ ਇੱਕ ਮਹੀਨੇ 'ਚ 170 ਉੱਥੇ ਹਮਲੇ ਹੋਏ ਸਨ ਦਹਿਸ਼ਤ ਗਰਦੀ ਦੇ। ਔਰ 1000 ਬੰਦਿਆਂ ਦਾ ਤੇ ਉਹਨਾਂ ਦੱਸਿਆ, ਲੇਕਿਨ 1000 ਤੇ ਸਿਵਿਲੀਅਨ ਮਰੇ ਨੇ। ਅਗਰ ਫੌਜੀਆਂ ਨੂੰ, ਪੁਲਿਸ ਵਾਲਿਆਂ ਨੂੰ ਵਿੱਚ ਪਾ ਕੇ ਕਹੀਏ ਤੇ 2024 ਦੇ ਵਿੱਚ 2500 ਬੰਦਾ ਉੱਥੇ ਮਰਡਰ ਹੋਇਆ।
کوئی بندہ پھڑیا گیا کہ جیویں ہر وار دی طرح کہ پنجاب دا یا انڈیا، بھارت دا ناں لگا دیندا ہے؟
اوہدے چ ویکھو، پھڑن کیہنوں اوہ؟ اوتھے افغانی اینے کو آ چکے نیں۔ ہن میں تہانوں چھوٹے جیہے نمبر ہی دسنا چاہنا کہ اس ٹائم افغانستان دی کیبنٹ دے وچ 16 ਵਜ਼ੀਰ نیں جیہڑے پاکستان چ ਪੈਦਾ ਹੋਏ نیں، جس ٹائم ایتھے پولیٹیکل اسائلم ایہناں نے لیا سی پاکستان دے وچ۔ ہن اس ਟਾਈਮ ایتھے ہر دوجا جیہڑا افغانی، اوہدے کول پاکستان دا ID card ہے۔ ایتھے ਪੈਦਾ ہوئے نیں، ਜ਼ਬਾਨ اوہناں دی ساڈی ہے۔
ਹਰ ਸ਼ੈ ਜਾਣਦੇ ਨੇ, ਗਲੀਆਂ ਨੂੰ ਜਾਣਦੇ ਨੇ, ਸ਼ਹਿਰਾਂ ਨੂੰ ਜਾਣਦੇ ਨੇ। ਹੁਣ ਉਹ ਅਜ ਉਹੀ ਪਾਕਿਸਤਾਨ ਵਾਸਤੇ ਮਸਲਾ ਬਣਿਆ ਹੈ। ਹੁਣ ਪਾਕਿਸਤਾਨ ਦਾ ਇੱਕ ਮਸਲਾ ਨਹੀਂ, ਉਹ ਤੇ ਕਈ ਮਸਾਇਲ ਨੇ, ਇੱਕ ਮਸਲਾ ਨਹੀਂ ਹੈ। ਹੁਣ ਉੱਥੇ ਸਾਡੇ ਤੁਹਾਨੂੰ ਛੋਟੀ ਜਿਹੀ ਮਿਸਾਲ ਦੇਣਾ। ਇਹਨਾਂ ਨੇ ਪਿੱਛੇ ਜਿਹਾ ਇਹ ਜਿਹੜੀ ਸਾਡੀ ਪਾਰਟੀ ਹੈ PTI, ਇਹਨਾਂ ਨੇ ਡੀ ਚੌਕ ਤੱਕ ਆਏ ਨੇ ਇਸਲਾਮਾਬਾਦ ਦੇ ਵਿੱਚ। ਉਹਨਾਂ ਦੇ ਜਿਸ ਟਾਈਮ ਉੱਥੇ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ, 40 ਵਿੱਚੋਂ ਅਫਗਾਨੀ ਨਿਕਲੇ। ਹੁਣ ਇਹ ਇੰਜ ਵਿੱਚ ਘੁਲ ਮਿਲ ਕੇ ਤੇ ਹਮਲੇ ਕਰਦੇ ਨੇ ਪਾਕਿਸਤਾਨ ਤੇ, It's a big crisis.
Tarar ਸਾਹਿਬ, ਪਾਕਿਸਤਾਨ ਦੇ ਵਿੱਚ ਐਜੂਕੇਸ਼ਨ ਦੀ ਬਹੁਤ ਕਮੀ ਹੈ। ਐਜੂਕੇਸ਼ਨ ਨੂੰ ਕਹਿੰਦੇ ਕਿ ਕਿਸੇ ਕੰਟਰੀ ਨੂੰ ਗਰੀਬ ਕਰਨਾ ਹੋਵੇ, ਉਹਦਾ ਅਸਰ ਅਗਲੇ 5-10 ਸਾਲਾਂ ਨੂੰ ਮਿਲੇਗਾ ਕਿ ਐਜੂਕੇਸ਼ਨ ਖੋਹ ਲਓ। ਕਿ ਐਜੂਕੇਸ਼ਨ ਨੂੰ ਲੈ ਕੇ ਕੁਝ ਸਰਕਾਰ ਕਰ ਰਹੀ ਹੈ, ਨਵੀਂ ਗਵਰਨਮੈਂਟ?
ਦੇਖੋ, ਪਿਛਲੇ ਦਿਨਾਂ ਦੇ ਵਿੱਚ ਇੱਕ ਤੇ ਤੁਹਾਡੇ ਵੇਖਣ ਵਾਲਿਆਂ ਨੂੰ ਇਹ ਦੱਸਣਾ ਚਾਹੁੰਦਾ, ਪਾਕਿਸਤਾਨ 3 ਕਰੋੜ ਬੱਚਾ ਪਾਕਿਸਤਾਨ ਸਕੂਲਾਂ 'ਚ ਨਹੀਂ ਜਾ ਰਿਹਾ।
ਵਜ੍ਹਾ?
ਉਹਦੀ ਵਜ੍ਹਾ ਕਿ ਗੁਰਬਤ ਹੈ, ਸਕੂਲ ਕੋਈ ਨਹੀਂ। ਉਹਨਾਂ ਬੱਚੇ ਪੈਦਾ ਹੁੰਦੇ ਨੇ, ਮਜ਼ਦੂਰੀਆਂ ਤੇ ਲਾ ਛੱਡਦੇ ਨੇ। ਉਹਨਾਂ ਕੋਲ ਤੇ ਵਸਾਇਲ ਹੀ ਕੋਈ ਨਹੀਂ ਕਿ ਉਹਨਾਂ ਨੂੰ ਭੇਜ ਸਕਣ ਉਹ ਸਕੂਲਾਂ ਦੇ ਵਿੱਚ। ਹੁਣ ਇੱਥੇ ਪਿਛਲੇ ਹਫ਼ਤੇ ਇਹ ਹੋਇਆ ਕਿ ਇਹਨਾਂ ਨੇ OIC ਦੇ ਇਸਲਾਮਿਕ ਕੰਟਰੀਜ਼, 56 ਕੰਟਰੀ ਇਕੱਠੇ ਹੋਏ ਨੇ। ਜੀ। ਖਾਸ ਕਰ ਬੱਚੀਆਂ ਦੀ ਤਾਲੀਮ ਦੇ ਬਾਰੇ ਚ ਇਸਲਾਮਾਬਾਦ ਇਕੱਠੇ ਹੋਏ ਨੇ। ਅਫਗਾਨਿਸਤਾਨ ਨਹੀਂ ਉਹਦੇ ਚ ਆਇਆ, ਬਾਕੀ ਸਾਰੇ ਇਕੱਠੇ ਹੋਏ ਨੇ। ਜੀ। ਸਾਡੇ ਵਜ਼ੀਰ ਆਜ਼ਮ ਨੇ ਉੱਥੇ ਆ ਕੇ ਆਫੀਸ਼ੀਅਲ ਨੰਬਰ ਦਿੱਤੇ ਨੇ, 2.5 ਕਰੋੜ ਤੋਂ ਜ਼ਿਆਦਾ ਬੱਚੇ ਇਸ ਟਾਈਮ ਸਕੂਲਾਂ 'ਚ ਨਹੀਂ ਜਾ ਰਹੇ, ਜਿਨ੍ਹਾਂ ਦੀ ਮੈਜੋਰਿਟੀ ਬੱਚੀਆਂ ਨੇ। ਤੇ ਲੇਕਿਨ ਇਹ ਕਿ ਇਤਨਾ ਵੱਡਾ ਮਸਲਾ ਹੈ। ਔਰ ਦੂਜੀ ਗੱਲ ਹੈ, ਜਿਹੜੀ ਤਾਲੀਮ ਹੈ, ਉਹਦਾ ਵੀ ਸਟੈਂਡਰਡ ਕੋਈ ਨਹੀਂ। ਗੱਲ ਤੇ ਇਹ ਨਾ ਕਿ ਪੜ੍ਹੇ ਲਿਖੇ ਹੋਣ। ਮੈਂ ਮੁੰਡਿਆਂ ਕਈਆਂ ਨੂੰ ਜਾਣਦਾ ਜਿਨ੍ਹਾਂ ਨੇ MBA ਕੀਤੇ ਨੇ, ਮਾਸਟਰ ਡਿਗਰੀਆਂ ਨੇ, ਉਹ ਤ੍ਰੈ ਅੱਖਰ ਇੰਗਲਿਸ਼ 'ਚ ਨਹੀਂ ਲਿਖ ਸਕਦੇ। ਇੱਕ ਤੇ ਇਹ ਪ੍ਰੋਬਲਮ ਹੈ ਉੱਥੇ ਕਿ ਇੰਗਲਿਸ਼ ਨਾਲ ਨਫ਼ਰਤ ਹੈ, ਮੈਥ ਨਾਲ ਨਫ਼ਰਤ ਹੈ। ਔਰ ਸਭ ਤੋਂ ਵੱਡਾ ਜਿਹੜਾ ਮੈਂ ਗੱਲ ਕਰਨਾ, ਫਿਰ ਇਹ ਸਾਰੇ ਔਖੇ ਹੁੰਦੇ ਨੇ, ਅੱਜ ਤੱਕ ਕਿਸੇ ਲੀਡਰ ਨੇ ਇਸ ਮਸਲੇ ਨੂੰ ਟੇਬਲ ਤੇ ਨਹੀਂ ਲਿਆਂਦਾ।
ਵਜ੍ਹਾ ਕੀ ਹੈ?
ਬਸ ਤੇ ਆਪਣੇ ਬੱਚੇ ਇੰਗਲੈਂਡ ਪੜ੍ਹਾਣੇ ਤੇ ਦੂਜਿਆਂ ਬੱਚਿਆਂ ਨੂੰ, ਹੁਣ ਮੈਂ ਤੁਹਾਨੂੰ ਇੱਕ ਦੂਜੀ ਮਿਸਾਲ ਦੱਸਣਾ ਚਾਹਨਾ। 3 ਕਰੋੜ ਬੱਚਾ ਸਕੂਲ ਨਹੀਂ ਜਾ ਰਿਹਾ, 7 ਕਰੋੜ ਭਿਖਾਰੀ ਨੇ ਮੰਗਣ ਵਾਲੇ, ਪੂਰੀ ਦੁਨੀਆ 'ਚ ਖਿਲਰੇ ਨੇ। ਤੁਸੀਂ ਅੱਜ ਤੱਕ ਸੋਚਿਆ ਇਰਾਕ ਜਿਹੜਾ ਹੈ, ਇਰਾਕ ਦੇ ਵਿੱਚ ਜਾ ਕੇ ਉੱਥੇ ਭੀਖ ਮੰਗਣੀ, ਈਰਾਨ 'ਚ ਭੀਖ ਮੰਗਣੀ, 5 ਲੱਖ ਪਾਕਿਸਤਾਨੀ ਟਰਕੀ 'ਚ ਬੈਠਾ, ਉਹ ਮਿੰਨਤਾਂ ਕਰ ਰਹੇ ਨੇ, ਲੈ ਜਾਓ ਵਾਪਸ ਇੱਥੋਂ। ਤੁਸੀਂ ਵੇਖਿਆ ਹੋਣਾ ਰੋਜ਼ ਉੱਥੇ ਕਦੀ ਗ੍ਰੀਸ ਦੀਆਂ ਕਿਸ਼ਤੀਆਂ 'ਚ ਡੁੱਬ ਡੁੱਬ ਕੇ ਮਰਨ ਲੱਗੇ ਨੇ। ਹਾਲਾਤ ਇਤਨੇ ਖਰਾਬ ਨੇ, ਲੇਕਿਨ ਕਿਸੇ ਲੀਡਰ ਨੇ ਅੱਜ ਤੱਕ, ਕਿਸੇ ਲੀਡਰ ਨੇ ਇਹ ਕਿਹਾ ਹੋਏ ਕਿ ਮੈਂ ਇਹਦਾ ਸੁਧਾਰ ਕਰਾਂਗਾ ਜਾਂ ਮੇਰੇ ਕੋਲ ਇਹਦਾ ਹੱਲ ਮੌਜੂਦ ਹੈ, ਕੋਈ ਨਹੀਂ।
ਤਾਰੜ ਸਾਹਿਬ।
ਅੱਛਾ, ਇੱਕ ਛੋਟੀ ਜਿਹੀ ਗੱਲ। ਜੀ। ਅਗਲਾ ਇੱਕ ਜਰਨਲਿਸਟ ਹੈ, ਰਊਫ ਕਲਾਸਰਾ ਉਹਦਾ ਨਾਂ ਹੈ। ਉਹਨੇ ਰਿਸਰਚ ਕਰਕੇ ਦੱਸਿਆ ਕਿ 22,000 ਬਿਊਰੋਕਰੇਟ ਡੂਅਲ ਸਿਟੀਜ਼ਨ ਹੈ, ਉਹਨਾਂ ਕੋਲ ਬਾਹਰ ਦੀਆਂ ਸਿਟੀਜ਼ਨਸ਼ਿਪਸ ਨੇ। ਜੀ। ਤੇ ਜਦ ਇਹ ਹਾਲਾਤ ਹੋਣ, ਆਪਣੇ ਬੱਚੇ ਲੰਡਨ ਤੇ ਟੋਰਾਂਟੋ ਬੈਠੇ ਹੋਣ, ਤੇ ਫਿਰ ਦੂਜਿਆਂ ਦੇ ਬੱਚਿਆਂ ਦੀ ਕੌਣ ਸੋਚੇਗਾ?
ਬਿਲਕੁਲ। ਗੱਲਬਾਤ ਕਰਦੇ ਹਾਂ ਕਿ ਜਿਹੜੀ PTI ਦੀ ਸਰਕਾਰ ਸੀ, ਇਮਰਾਨ ਖਾਨ ਦੀ ਸਰਕਾਰ ਸੀ, ਇਹ ਕਿੰਨੇ ਸਾਲ ਸੱਤਾ ਦੇ ਵਿੱਚ ਰਹੀ ਹੈ ਪਾਕਿਸਤਾਨ ਦੇ ਵਿੱਚ?
3.5 ਸਾਲ।
ਕੀ ਉਸ ਤੋਂ ਪਹਿਲਾਂ ਕਦੀ ਨਹੀਂ ਆਈ ਸੀ?
ਨਹੀਂ, ਉਸ ਤੋਂ ਪਹਿਲਾਂ ਨਹੀਂ।
3 ਸਾਲ। 3 ਸਾਲਾਂ ਦੇ ਵਿੱਚ ਉਹਨਾਂ ਨੇ ਕੀ ਕੰਮ ਕੀਤੇ?
ਸਭ ਤੋਂ ਪਹਿਲੇ ਤਾਂ ਤੁਹਾਨੂੰ ਦੱਸਣਾ ਚਾਹਨਾ ਕਿ 2018 ਦੇ ਵਿੱਚ ਇਮਰਾਨ ਖਾਨ ਇੱਕ ਫੌਜ ਦਾ ਪ੍ਰੋਜੈਕਟ ਸਨ।
ਸਾਰੀ ਦੁਨੀਆ ਬੋਲ ਬੋਲ ਕਹਿੰਦੀ ਹੈ ਕਿ جیہڑا ਐਟਮ ਬੰਬ جیہڑا ਸੀ ਨਾ ਬਣਾਇਆ ਸੀ, ਉਸ ਤੋਂ ਬਾਅਦ ਸਭ ਤੋਂ ਵੱਡਾ ਪ੍ਰੋਜੈਕਟ ਇਮਰਾਨ ਖਾਨ ਸੀ। ਇਹਨੂੰ ਫੌਜ ਲੈ ਕੇ ਆਈ। ਉਹ ਸਮਝਦੇ ਸਨ ਅਸੀਂ ਅੱਗੇ ਪਹਿਲੇ ਦੋ ਸਿਆਸੀ ਪਾਰਟੀਆਂ ਨੂੰ ਟਰਾਈ ਕਰ ਲਿਆ, ਤੀਜੀ ਪਾਰਟੀ ਨੂੰ ਚਾਂਸ ਦਿੱਤਾ ਜਾਏ। ਖਾਨ ਸਾਹਿਬ ਬਾਰ-ਬਾਰ ਕਹਿੰਦੇ ਸਨ, ਮੇਰੇ ਕੋਲ 200 ਬੰਦਿਆਂ ਦੀ ਟੀਮ ਹੈ ਐਕਸਪਰਟਸ ਦੀ, ਜਿਹੜੇ ਆਉਂਦਿਆਂ ਸਾਰ ਪਾਕਿਸਤਾਨ ਦੀ ਤਕਦੀਰ ਬਦਲ ਦੇਣਗੇ।
ਉਹ ਉਹਨਾਂ ਨੇ ਬਦਲੀ ਕੋਈ ਸਾਲ, 2 ਸਾਲ, 3 ਸਾਲ?
25-25, 30-30 ਸਾਲ ਦੇ ਮੁੰਡੇ ਉਹ ਲੈ ਕੇ ਆ ਗਏ, ਕੁਝ ਕੈਨੇਡਾ ਤੋਂ ਨਾ, ਕੁਝ ਅਮਰੀਕਾ ਤੋਂ ਤੇ ਕੁਝ ਇੰਗਲੈਂਡ ਤੋਂ ਤੇ ਕੁਝ ਯਾਰ ਦੋਸਤ ਆਪਣੇ ਸਾਰੇ। ਉਹਨਾਂ ਨੇ ਉਹ ਉੱਥੇ ਤਬਾਹੀ ਫੇਰੀ ਜੋ ਤੁਸੀਂ ਸੋਚ ਨਹੀਂ ਸਕਦੇ।
ਕਿਸ ਚੀਜ਼ ਦੀ ਤਬਾਹੀ? ਅੱਜ ਖੁੱਲ੍ਹ ਕੇ ਅੱਜ ਦੱਸੋ।
ਦੇਖੋ ਨਾ, ਇਸ ਟਾਈਮ ਖਾਨ ਸਾਹਿਬ ਤੇ ਚਾਰਜਿਸ ਕੀ ਨੇ? ਕਰਪਸ਼ਨ। ਖਾਨ ਸਾਹਿਬ ਨੇ ਘੜੀਆਂ ਤੱਕ ਵੇਚੀਆਂ ਤੋਸ਼ਾਖਾਨਾ ਤੋਂ ਕੱਢ ਕੇ। ਉਹਨਾਂ ਦੀ ਸਟੇਟਮੈਂਟ ਔਨ ਰਿਕਾਰਡ ਮੌਜੂਦ ਹੈ, ਉਹ ਕਹਿੰਦੇ ਮੇਰੀਆਂ ਘੜੀਆਂ ਸਨ, ਮੈਂ ਵੇਚ ਤੀਆਂ, ਤੇ ਫਿਰ ਕੀ ਉਹਦਾ ਹੁੰਦਾ? ਤੁਸੀਂ ਇਹ ਦੱਸੋ ਗੱਲ, ਖਾਨ ਸਾਹਿਬ ਨੂੰ ਕਿਸੇ ਨੇ ਪੁੱਛਿਆ ਹਕੂਮਤ ਚੋਂ ਨਿਕਲਣ ਤੋਂ ਬਾਅਦ ਕਿ ਤੁਸੀਂ ਲੋਕਾਂ ਦੇ ਬੱਚਿਆਂ ਨੂੰ ਲੈ ਕੇ ਆਉਂਦੇ ਹੋ ਜਲੂਸਾਂ 'ਚ, ਆਪਣੇ ਬੱਚੇ ਇੰਗਲੈਂਡ ਤੋਂ ਕਿਉਂ ਨਹੀਂ ਬੁਲਾਉਂਦੇ? ਉਹਨਾਂ ਕਿਹਾ ਜੀ ਇਹ ਮੁਲਕ ਸੇਫ ਨਹੀਂ ਉਹਨਾਂ ਵਾਸਤੇ। ਤੇ ਤੁਹਾਡੀਆਂ ਆਪਣੀਆਂ ਸੋਚਾਂ ਇਹੋ ਜਿਹੀਆਂ ਹੋਣ। ਫਿਰ ਤੀਜੀ ਗੱਲ ਇਹ ਕਿ ਤਬਦੀਲੀ ਦਾ ਨਾਅਰਾ ਲਾਇਆ। ਪਹਿਲੇ ਇਹਨਾਂ ਦਾ ਨਾਅਰਾ ਸੀ ਨਯਾ ਪਾਕਿਸਤਾਨ, ਹੁਣ ਰਿਆਸਤ ਮਦੀਨਾ ਵਾਲੇ ਪਾਸੇ ਟੁਰ ਪਏ ਨੇ। ਹੁਣ ਇਹ ਮਜ਼ਹਬੀ ਕਹਿੰਦੇ ਜੀ, ਫਿਰ ਇਹਨਾਂ ਦੇ ਜਲਸੇ ਤੁਸੀਂ ਵੇਖਿਆ ਹੋਣਾ, ਪਿੱਛੋਂ ਇਹਨਾਂ ਦੇ ਵਜ਼ੀਰ, ਇਹਨਾਂ ਦੇ ਮਸ਼ੀਰ ਕਹਿੰਦੇ ਜੀ ਮਜ਼ਹਬੀ ਟੱਚ ਦਿਓ। ਹੁਣ اک ایہہ ਸਿਆਸੀ ਪਾਰਟੀ ਤੇ ਰਹੀ ਹੀ ਨਹੀਂ, ਇੱਕ ਮਜ਼ਹਬੀ ਪਾਰਟੀ ਬਣ ਗਏ ਨੇ।
3 ਸਾਲ ਇਮਰਾਨ ਖਾਨ ਨੇ ਰਾਜ ਕੀਤਾ ਪਾਕਿਸਤਾਨ ਦੇ ਵਿੱਚ, ਕੀ ਉਹਨਾਂ ਦੇ ਸਰਕਾਰ, ਉਹਨਾਂ ਦੇ ਮੰਤਰੀ ਉਹਨਾਂ ਦੇ ਆਪਣੇ ਸੀ ਜਾਂ ਕਿਸੇ ਦੇ? ਥੋੜ੍ਹਾ ਜਿਹਾ ਸਮਝਾਓ।
ਨਹੀਂ, ਸਾਰੇ ਆਪਣੇ ਇਹਨਾਂ ਦੀ ਪਾਰਟੀ ਦੇ ਸੀ।
ਫਿਰ ਕੰਮ ਕਿਉਂ ਨਹੀਂ ਹੋਇਆ 3 ਸਾਲਾਂ 'ਚ?
ਕਮ ਬਸ ਉਹਨਾਂ ਦੇ ਕਮ ਕਰਪਸ਼ਨ ਦਾ ਹੋਇਆ, ਲੁੱਟ ਪਾਈ ਉਹਨਾਂ ਨੇ ਉੱਥੇ।
ਇਹ ਤੇ ਨਹੀਂ ਕਿ ਥੱਲੜੇ ਲੈਵਲ ਤੇ ਹੁੰਦਾ ਰਿਹਾ, ਉੱਪਰ ਲੈਵਲ ਤੇ ਪਤਾ ਨਹੀਂ ਸੀ?
ਪਾਕਿਸਤਾਨ ਦੇ ਵਿੱਚ ਇੱਕ ਪ੍ਰੋਬਲਮ ਹੈ, ਕਰਪਸ਼ਨ ਦਾ ਤਾਂ ਲੈਵਲ ਹੀ ਕੋਈ ਨਹੀਂ ਨਾ। ਹਰ ਦੂਜਾ ਬੰਦਾ ਹੀ ਜੇ ਦਿਹਾੜ ਲਾਉਣ ਦੇ ਚੱਕਰ 'ਚ ਪਿਆ ਉੱਥੇ, ਹਰ ਦੂਜਾ ਬੰਦਾ ਹੀ ਦਿਹਾੜੀ ਲਾ ਰਿਹਾ। ਕੋਈ ਇੱਕ ਤੁਸੀਂ ਕਹੋ ਨਾ ਇੱਕ ਬੰਦਾ ਲਾ ਰਿਹਾ। ਔਰ ਅੱਜ ਕੱਲ੍ਹ ਵੀ ਇਹ ਮੈਂ ਨਹੀਂ ਕਹਿ ਰਿਹਾ ਕਿ ਖਾਨ ਸਾਹਿਬ ਨੇ ਵੀ ਨਿਰੀ ਦਿਹਾੜੀ ਲਾਈ, ਅੱਜ ਕੱਲ੍ਹ ਵੀ ਲੱਗ ਰਹੀਆਂ ਦਿਹਾੜੀਆਂ। ਇਹ 77 ਸਾਲ ਤੋਂ ਦਿਹਾੜੀਆਂ ਲੱਗ ਰਹੀਆਂ ਨੇ। ਮੈਂ ਕੀ ਤੁਹਾਨੂੰ ਦੱਸਾਂ, ਇਹ ਤੇ ਮੈਂ ਕਹਿ ਹੀ ਨਹੀਂ ਸਕਦਾ ਨਾ ਕਿ ਜੀ ਫਲਾਣਾ ਚੰਗਾ ਸੀ ਤੇ ਫਲਾਣਾ ਭੈੜਾ ਸੀ। ਜਸ ਜਗ੍ਹਾ ਤੇ ਅਸੀਂ ਪਹੁੰਚੇ ਹਾਂ ਨਾ ਅੱਜ, ਪਾਕਿਸਤਾਨ ਜਿਸ ਜਗ੍ਹਾ ਤੇ ਪਹੁੰਚਿਆ, 77 ਸਾਲ ਦੀ ਮਿਹਨਤ ਹੈ ਇਹਦੇ ਪਿੱਛੇ। 77 ਸਾਲ ਤੋਂ ਇਹ ਹੋ ਰਿਹਾ ਹੈ। ਇਹ ਮੇਰਾ ਮਕਸਦ ਉੱਥੇ ਅਜੇ ਤੱਕ ਲੀਡਰਸ਼ਿਪ ਨਹੀਂ ਆ ਸਕੀ।
ਕਿੰਨਾ ਕੁ ਦਰਦ ਹੁੰਦਾ ਹੈ ਇਹ ਚੀਜ਼ਾਂ ਸਾਰੀਆਂ ਦੇਖ ਕੇ?
ਦੇਖੋ, ਦੋ ਚੀਜ਼ਾਂ ਨੇ। ਇੱਥੇ ਜਿਸ ਟਾਈਮ ਆਈ ਦਾ ਨਾ ਸਰਕਾਰ ਪਾਕਿਸਤਾਨ 'ਚ, ਤੇ ਫਿਰ ਬੰਦੇ ਇਹ ਰੋਜ਼ ਖਬਰਾਂ ਪੜ੍ਹ ਪੜ੍ਹ ਕੇ ਤੇ ਤੰਗ ਆ ਗਏ ਹੁੰਦੇ ਨੇ, ਉਹ ਤੇ ਸੋਚਣਾ ਛੱਡ ਦਿੰਦੇ ਨੇ। ਇੱਥੇ ਆ ਕੇ ਤੁਸੀਂ ਜਿਸ ਟਾਈਮ ਵੇਖਦੇ ਹੋ ਕਿ ਅਲ ਸਲਵਾਡੋਰ ਠੀਕ ਹੋ ਗਿਆ, ਇੱਥੇ ਆ ਕੇ ਵੇਖੀ ਦਾ ਅਰਜਨਟੀਨਾ ਠੀਕ। ਇਸ ਵੇਲੇ ਸਾਊਥ ਅਮਰੀਕਾ ਦਾ ਸੇਫੈਸਟ ਤਰੀਨ ਕੰਟਰੀ ਹੈ ਅਲ ਸਲਵਾਡੋਰ। ਇੱਕ ਨਾਇਬ ਬੁਕਲੇ ਇੱਕ ਆਇਆ ਬੰਦਾ ਜਿਹਨੇ ਹਰ ਚੀਜ਼ ਤਬਦੀਲ ਕਰਕੇ ਰੱਖ ਤੀ। ਇੱਥੋਂ ਅਮਰੀਕਨ ਜਾ ਜਾ ਕੇ, ਸਾਡਾ ਟੱਕਰ ਕਾਰਲਸਨ ਵਰਗੇ ਉਹਨਾਂ ਦੇ ਇੰਟਰਵਿਊ ਲੈ ਰਹੇ ਨੇ ਜਾ ਕੇ। ਜੀ। ਇੱਥੋਂ ਕਾਂਗਰਸਮੈਨ ਜਾ ਰਹੇ ਨੇ ਅਲ ਸਲਵਾਡੋਰ ਚ ਵੇਖਣ ਵਾਸਤੇ ਕਿ ਉਹਨੇ ਗੈਂਗ ਵਾਰ ਨੂੰ ਕਿਵੇਂ ਕੰਟਰੋਲ ਕੀਤਾ, ਡਰੱਗਜ਼ ਨੂੰ ਕਿਵੇਂ ਕੰਟਰੋਲ ਕੀਤਾ। ਸਾਡੇ ਪਾਕਿਸਤਾਨ ਦੇ ਵਿੱਚ ਜਿੰਨੇ ਉੱਤੇ ਅਫਸਰ ਨੇ, ਬਿਊਰੋਕਰੇਟ, ਸਾਰੇ ਬਾਹਰ ਦੇ ਪੜ੍ਹੇ ਨੇ। ਗਵਰਨਮੈਂਟ ਉਹਨਾਂ ਨੂੰ ਬਾਹਰ ਭੇਜਦੀ, ਲੇਕਿਨ ਵਿਲ ਕੋਈ ਨਹੀਂ।
ਕਿ ایہنوں ਅਸੀਂ ਪਾਕਿਸਤਾਨ ਦਾ ਕੁਝ ਕਰنا اے۔ اوہ سمجھدے نیں ਮੇਰਾ ਪੁੱਤਰ ਲੰਡਨ ਚਲਾ ਗਿਆ ਤੇ ਪਿੱਛੇ ਭਾਵੇਂ ਸਾਰੀ ਦੁਨੀਆ ਜਿੱਥੇ ਮਰਜ਼ੀ ਜਾਏ।
ਕਰਪਸ਼ਨ ਇੱਕ ਬਹੁਤ ਵੱਡਾ ਮੁੱਦਾ ਹੈ ਪਾਕਿਸਤਾਨ ਦਾ, ਹਥਿਆਰ ਬਹੁਤ ਵੱਡਾ ਮੁੱਦਾ ਹੈ, ਤੀਜਾ ਕਿਹੜਾ ਹੈਗਾ?
ਵੇਖੋ, ਰਿਲੀਜੀਅਸ ਫੈਨੇਟਿਜ਼ਮ ਜੇਹੜਾ ਹੈ ਨਾ, ਉਹ اک اور دوجا ਮੈਂ ਪਿੱਛੇ ਜਿਹਾ ਪੜ੍ਹਦਾ ਸਾਂ ਪਿਆ, ਸਭ ਤੋਂ ਵੱਡਾ ਸਾਨੂੰ ਇਸ਼ੂ ਹੈ ਆਇਡੈਂਟਿਟੀ ਕ੍ਰਾਈਸਿਸ। ਸਾਡਾ ਹਰ ਪਾਕਿਸਤਾਨੀ ਸਮਝਦਾ ਕਿ ਅਸੀਂ ਅਰਬਾਂ ਦੇ ਰਿਸ਼ਤੇਦਾਰ ਹਾਂ, ਅਸੀਂ ਪਠਾਣਾਂ ਦੇ ਤੇ ਮੁਗਲਾਂ ਦੇ ਰਿਸ਼ਤੇਦਾਰ ਹਾਂ, ਬਜਾਏ ਕਿ ਆਪਣੇ ਲੋਕਲ ਹੀਰੋ ਨੇ ਉਹਨਾਂ ਨੂੰ ਰਿਕਗਨਾਈਜ਼ ਕਰਨਾ, ਬਜਾਏ ਲੋਕਲ ਧਰਤੀ ਨਾਲ ਪਿਆਰ ਕਰਨਾ, ਪਾਕਿਸਤਾਨ ਨਾਲ ਪਿਆਰ ਕਰਨਾ। ਮੈਂ ਹਮੇਸ਼ਾ ਇਹੀ ਕਹਿਣਾ, ਜਿੰਨਾ ਚਿਰ ਤੁਸੀਂ ਨੈਸ਼ਨਲਿਜ਼ਮ ਨਹੀਂ ਆਪਣੇ ਅੰਦਰ ਲੈ ਕੇ ਆਓਗੇ, ਆਪਣੇ ਆਪ ਨੂੰ ਪਾਕਿਸਤਾਨੀ ਨਹੀਂ ਬਣਾਓਗੇ। ਅੱਜ ਪਾਕਿਸਤਾਨ ਤੁਹਾਡਾ ਪਿਆਰ ਮੰਗਦਾ ਹੈ, ਪਾਕਿਸਤਾਨ ਚਾਹੁੰਦਾ ਹੈ ਕਿ ਮੇਰੇ ਨਾਲ ਤੁਸੀਂ ਜੁੜੋ ਮੇਰੇ ਨਾਲ, ਬਜਾਏ ਨੱਸ ਨੱਸ ਬਾਹਰ ਜਾਂਦੇ ਹੋ, ਇੱਥੋਂ ਲੁੱਟਾਂ ਪਾਈ ਜਾਂਦੇ ਹੋ। ਕੋਸ਼ਿਸ਼ ਕਰੋ ਚੰਗੇ ਪਾਕਿਸਤਾਨੀ ਬਣੋ, ਚੰਗੇ ਮੁਸਲਮਾਨ ਬਣੋ, ਚੰਗੇ ਨੇਬਰ ਬਣੋ। ਜਿੰਨਾ ਚਿਰ ਪਾਕਿਸਤਾਨ ਆਪਣੇ ਨੇਬਰਜ਼ ਦੇ ਨਾਲ ਹਾਲਾਤ ਠੀਕ ਨਹੀਂ ਕਰੇਗਾ, ਭਾਵੇਂ ਇੰਡੀਆ ਹੋਏ, ਈਰਾਨ ਹੋਏ, ਅਫਗਾਨਿਸਤਾਨ ਹੋਏ, ਭਾਵੇਂ ਚਾਈਨਾ ਹੋਵੇ, ਕੋਈ ਮੁਲਕ ਤਰੱਕੀ ਨਹੀਂ ਕਰ ਸਕਦਾ ਜਿੰਨਾ ਚਿਰ ਉਹਦੀ ਆਪਣੇ ਨੇਬਰਾਂ ਦੇ ਨਾਲ ਹਾਲਾਤ ਠੀਕ ਨਾ ਹੋਣ।
ਤੁਹਾਡੇ ਨਾਲ ਕਦੀ ਮੀਟਿੰਗ ਹੋਈ ਹੈ ਜਿਹੜੇ ਇਮਰਾਨ ਖਾਨ ਦੀ ਪਾਰਟੀ ਦੇ ਜਾਂ PTI ਦੇ ਬੰਦਿਆਂ ਦੇ ਨਾਲ, ਉਹਨਾਂ ਨਾਲ ਕਦੀ ਗੱਲਬਾਤ ਹੋਈ ਹੈ? ਮੀਡੀਆ ਤੇ ਨਹੀਂ, ਉੱਦਾਂ ਬੈਠ ਕੇ ਦੁੱਖ ਦਰਦ ਸਾਂਝਾ ਕੀਤਾ ਹੋਵੇ?
ਮੈਂ ਤੁਹਾਨੂੰ ਦੱਸਣਾ ਗੱਲ ਕਿ ਇਸ ਟਾਈਮ ਪਾਕਿਸਤਾਨ ਦੀ ਹਰ ਪਾਰਟੀ ਦੇ ਵਿੱਚ ਮੇਰੇ ਯਾਰ ਦੋਸਤ ਨੇ। ਮੇਰੇ ਜਿਹੜੇ ਵਾਲਦ, ਮੇਰੇ ਡੈਡੀ ਸੀ, ਉਹ ਵਕੀਲ ਸਨ, ਮੇਰੇ ਭਾਈ ਵਕੀਲ ਹੈ, ਮੈਂ ਆਪ ਵਕੀਲ ਹਾਂ। ਬਿਲਕੁਲ। ਇਸ ਟਾਈਮ ਜਿਹੜਾ ਪਾਕਿਸਤਾਨ ਚ ਲਾ ਮਿਨਿਸਟਰ ਹੈ, ਉਹ ਵੀ ਮੇਰਾ ਫੈਮਿਲੀ ਮੈਂਬਰ ਹੈ। ਬਿਲਕੁਲ। ਔਰ PTI ਚ ਵੀ ਯਾਰ ਦੋਸਤ ਨੇ, ਨੂਨ ਲੀਗ ਚ ਵੀ ਯਾਰ ਦੋਸਤ ਨੇ, ਪੀਪਲਜ਼ ਪਾਰਟੀ ਚ ਵੀ ਯਾਰ ਦੋਸਤ ਨੇ, ਜੱਜ ਵੀ ਯਾਰ ਦੋਸਤ ਨੇ, ਹਰ ਸਾਰੇ। ਲੇਕਿਨ ਇਹ ਕਿ ਇਹ ਕਈ ਵਾਰੀ ਗੱਲ ਕਰ ਚੁੱਕੇ ਹਾਂ, ਲੇਕਿਨ ਮਸਲਾ ਇਹ ਕਿ ਅੱਗੇ ਲੀਡ ਕੋਈ ਨਹੀਂ ਲੈਂਦਾ। ਉਹਦੀ ਵਜ੍ਹਾ ਇਹ ਕਿ ਸਿਸਟਮ ਇਤਨਾ ਕੁ ਕਰਪਟ ਹੋ ਚੁੱਕਿਆ ਹੈ ਕਿ ਹੁਣ ਤੇ ਹਰ ਸ਼ੈ ਢਾਹ ਕੇ ਬਣਾਣੇ ਵਾਲੀ ਹੋਈ ਪਈ ਹੈ।
ਕਿਸ ਤਰ੍ਹਾਂ ਠੀਕ ਕਰੋਗੇ ਤੁਸੀਂ? ਇੱਥੇ NRI ਬੈਠੇ ਆਵਾਜ਼ ਉਠਾਉਂਦੇ ਹੋ, ਲੋਕੀ ਤੁਹਾਡੇ ਖਿਲਾਫ ਵੀ ਹੁੰਦੇ ਨੇ, ਇਹਨੂੰ ਕਿਸ ਤਰ੍ਹਾਂ ਠੀਕ ਕਰੋਗੇ?
ਸਿਰਫ ਇੱਕ ਚੀਜ਼ ਹੱਲ ਇਹਦਾ। ਜੀ। ਤਾਲੀਮ, ਐਜੂਕੇਸ਼ਨ। ਐਜੂਕੇਸ਼ਨ। ਇਹ ਮੈਂ ਹਮੇਸ਼ਾ ਬੇਨਤੀ ਕਰਨਾ ਪਾਕਿਸਤਾਨੀ ਤੇ ਖਾਸ ਕਰ ਦੂਜੇ ਪਾਸੇ ਪੰਜਾਬ ਚ ਵੀ ਕਿ ਕੋਸ਼ਿਸ਼ ਕਰੋ ਕਿ ਬੱਚਿਆਂ ਨੂੰ ਇੰਗਲਿਸ਼ ਤੇ ਮੈਥ ਵਾਲੇ ਪਾਸੇ ਲੈ ਕੇ ਆਓ। ਅੱਗੇ ਇੱਕ ਇੱਥੇ ਨਵੀਂ ਟਰਮ ਮੈਂ ਪਿੱਛੇ ਜਿਹੇ ਪੜ੍ਹੀ ਹੈ, ਸਿਲੀਕਾਨ ਕਰਟਨ। ਜਿਹੜੇ ਅੱਗੇ ਆਰਟੀਫਿਸ਼ਲ ਇੰਟੈਲੀਜੈਂਸ ਨੇ 40% ਤੋਂ ਜ਼ਿਆਦਾ ਜਾਬਾਂ ਉਡਾ ਕੇ ਰੱਖ ਦੇਣੀਆਂ ਨੇ। ਅਗਰ ਤੁਸੀਂ ਅੱਗੋਂ ਆਪਣੇ ਬੱਚਿਆਂ ਨੂੰ ਆਰਟੀਫਿਸ਼ਲ ਇੰਟੈਲੀਜੈਂਸ, ਕੰਪਿਊਟਰ ਦੀ ਤਾਲੀਮ ਨਹੀਂ ਦੇ ਰਹੇ, ਤੇ ਤੁਸੀਂ ਕੱਟ ਆਫ ਹੋ ਜਾਓਗੇ। ਉਹਦੇ ਚ ਪਾਕਿਸਤਾਨ, ਅਫਗਾਨਿਸਤਾਨ ਤੇ ਮੁਲਕ ਸਭ ਤੋਂ ਪਹਿਲੇ ਉਤਲੇ ਨੰਬਰਾਂ ਤੇ ਹੋਣਗੇ।
ਜਾਂਦੇ ਜਾਂਦੇ PTI ਦੇ ਵਰਕਰਾਂ ਨੂੰ ਔਰ ਲੋਕਾਂ ਨੂੰ, ਆਵਾਮ ਨੂੰ, ਪਾਕਿਸਤਾਨ ਦੀ ਆਵਾਮ ਨੂੰ, ਪੰਜਾਬ ਦੀ ਆਵਾਮ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਇਹ ਸੰਦੇਸ਼ ਦੇਣਾ ਚਾਹਾਂਗਾ ਕਿ ਤੁਸੀਂ ਜਿੱਥੇ ਜਿੱਥੇ ਵੀ ਹੋ, ਸਭ ਤੋਂ ਪਹਿਲੇ ਤੇ ਇੱਕ ਗੱਲ, ਇੱਕ ਦੂਜੇ ਦੀ ਇੱਜ਼ਤ ਕਰਨਾ ਸਿੱਖੋ। ਜੀ। ਇੱਕ ਦੂਜੇ ਨੂੰ ਪਿਆਰ ਮੁਹੱਬਤ ਨਾਲ ਪੇਸ਼ ਆਓ। ਜੀ। ਔਰ ਜਿਸ ਤਰ੍ਹਾਂ ਮੈਂ ਅੱਗੇ ਕਿਹਾ ਸੀ ਕਿ ਤਾਲੀਮ ਤੋਂ ਬਗੈਰ ਗੁਜ਼ਾਰਾ ਕੋਈ ਨਹੀਂ। ਕੋਸ਼ਿਸ਼ ਕਰੋ ਕਿ ਆਪਣੇ ਬੱਚੇ, ਆਪਣੇ ਆਪ ਨੂੰ ਅਜੇ ਵੀ ਕੋਸ਼ਿਸ਼ ਕਰੋ ਕਿ ਐਜੂਕੇਸ਼ਨ ਦਿਓ, ਆਪਣੇ ਆਪ ਨੂੰ ਪੜ੍ਹੋ, ਆਪਣੀ ਧਰਤੀ ਨਾਲ ਜੁੜੋ, ਹਿਸਟਰੀ ਦੇ ਬਾਰੇ ਚ ਪੜ੍ਹੋ, ਇਹ ਵੇਖੋ ਕਿ ਤੁਸੀਂ ਹੈ ਕੌਣ ਹੋ।
ਇਹ ਸੀ ਸਾਜਿਦ ਤਾਰੜ ਸਾਹਿਬ, ਜੋ ਪੰਜਾਬ ਦੇ, ਪਾਕਿਸਤਾਨ, ਲਹਿੰਦੇ ਪੰਜਾਬ ਦੇ ਦਰਦ ਰੱਖਦੇ ਹੋਏ ਦੇਸ਼ ਵਿਦੇਸ਼ ਦੇ ਮੁੱਦਿਆਂ ਤੇ ਚਰਚਾ ਕੀਤੀ। ਦੇਖਦੇ ਰਹੋ ਅਮੇਜ਼ਿੰਗ ਟੀਵੀ। ਫਿਰ ਮਿਲਾਂਗੇ ਨਵੇਂ ਪ੍ਰੋਗਰਾਮ ਦੇ ਨਾਲ, ਨਵੇਂ ਇੱਕ ਸ਼ਖਸ ਦੇ ਨਾਲ ਅਗਲੇ ਹਫ਼ਤੇ। ਤਬ ਤੱਕ ਲਈ ਸਤਿ ਸ਼੍ਰੀ ਅਕਾਲ।